ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਗਰਚਾ, ਇਹ ਜੋ ਤੁਸੀਂ ਦੇਖ ਰਹੇ ਆ, ਇਹ ਮੇਨ ਰੋਡ ਤੇ ਪੈਂਦਾ ਆ, ਰਾਹੋਂ ਰੋਡ ਜਿਸ ਨੂੰ ਕਹਿ ਦਿੰਦੇ ਆ। ਸੰਘਣੀ ਬਸੋਂ ਵਾਲਾ ਇਹ ਇਲਾਕਾ ਹੈਗਾ। ਜੋ ਸਾਨੂੰ ਦੱਸਿਆ ਗਿਆ ਆ, ਪਤਾ ਲੱਗਾ ਆ ਕਿ ਬੀਤੀ ਰਾਤ ਜੋ ਕਿਹਾ ਗਿਆ ਆ ਕਿ ਢਾਈ ਕੁ ਵਜੇ ਦੇ ਕਰੀਬ ਜਿਹੜਾ ਆ ਕਿ ਚੋਰ ਜਿਹੜੇ ਆ ਇੱਥੋਂ ਦੇ ਜੰਦੇ ਤੋੜ ਕੇ ਚੋਰੀ ਸਮਾਨ ਚੋਰੀ ਕਰਕੇ ਲੈ ਗਏ ਨੇ। ਜਾਣਦੇ ਆ ਕਿ ਕੀ ਕੀ ਚੋਰੀ ਹੋਇਆ ਆ ਤੇ ਕਿੰਨੇ ਕੁ ਜੰਦੇ ਭੰਨੇ ਹੈਗੇ ਆ ਤੇ ਕਿੰਨੇ ਕੁ ਦਾ ਨੁਕਸਾਨ ਹੋਇਆ ਆ। ਔਰ ਇਸ ਵਕਤ ਅਸੀਂ ਖੜੇ ਹੈਗੇ ਆ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਗਰਚਾ। ਬੀਤੀ ਰਾਤ ਜਿਹੜੀ ਆ ਇੱਥੇ ਚੋਰੀ ਹੋਣ ਦੀ ਜਿਹੜੀ ਆ ਸਾਨੂੰ ਖਬਰ ਮਿਲੀ ਸੀ, ਸੋ ਅਸੀਂ ਇਸ ਮੌਕੇ ਦੇ ਉੱਪਰ ਪਹੁੰਚੇ ਹੈਗੇ ਆ। ਜਾਣਦੇ ਆ ਕਿ ਕੀ ਕੀ ਚੋਰੀ ਹੋਇਆ ਆ, ਕੀ ਗੱਲਬਾਤ ਹੋਈ ਆ। ਸਾਰੀ ਗੱਲਬਾਤ ਜਿਹੜੀ ਆ ਇੱਥੇ ਦੇ ਪ੍ਰਬੰਧਕਾਂ ਨਾਲ ਅਸੀਂ ਮਿਲ ਕੇ ਕਰਦੇ ਆ। ਜੋ ਪ੍ਰਬੰਧਕ ਨੇ ਜਾਂ ਸੇਵਾਦਾਰ ਨੇ, ਉਹ ਇਸ ਵਕਤ ਜਿਹੜੇ ਆ ਇਸ ਮੌਕੇ ਤੇ ਆਏ ਨੇ। ਬੜੀ ਹੈਰਾਨੀ ਦੀ ਗੱਲ ਹੈਗੀ ਆ ਕਿ ਜਿਹੜੇ ਚੋਰ ਹੈਗੇ ਆ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਨੂੰ ਕਿਸੇ ਦਾ ਡਰ ਖੌਫ ਹੀ ਨਹੀਂ ਰਿਹਾ ਹੈਗਾ ਕਿ ਅਕਸਰ ਧਾਰਮਿਕ ਸਥਾਨ ਹੈਗੇ ਆ ਕਿ ਇਹਨਾਂ ਨੂੰ ਤੇ ਘੱਟੋ ਘੱਟ ਜਿਹੜਾ ਬਖਸ਼ਿਆ ਜਾਵੇ, ਪਰ ਚੋਰਾਂ ਦੇ ਮਨ ਦੇ ਵਿੱਚ ਖੌਫ ਨਹੀਂ ਰਿਹਾ। ਬੇਖੌਫ ਹੋ ਕੇ ਜਿਹੜੀਆਂ ਆ ਕਿ ਦਿਨ ਰਾਤ ਜਿਹੜੀਆਂ ਉਹ ਚੋਰੀਆਂ ਕਰਦੇ ਨੇ। ਇਹ ਤੇ ਬੀਤੀ ਰਾਤ ਦੱਸਿਆ ਜਾਂਦਾ ਚੋਰੀ ਹੋਈ ਆ, ਪਰ ਦਿਨਾਂ ਨੂੰ ਵੀ ਜਿਹੜੇ ਹੈਗੇ ਆ ਕਿਤੋਂ ਬਾਲੀਆਂ ਲਾ ਲਈਆਂ, ਕਿਤੇ ਕਿਸੇ ਦੀ ਲੁੱਟ ਖੋਹ ਕਰ ਲਈ। ਪ੍ਰਸ਼ਾਸਨ ਜਿਹੜਾ ਆ ਕੁੰਭ ਕਰਨ ਦੀ ਨੀਂਦ ਜਿਹੜਾ ਉਹ ਸੁੱਤਾ ਪਿਆ ਆ। ਆਓ ਜਾਣਦੇ ਆ ਪੂਰੀ ਜਾਣਕਾਰੀ। ਹਾਂਜੀ ਭਾਜੀ, ਕੀ ਗੱਲਬਾਤ ਹੋਈ ਹੈ ਇੱਥੇ?
ਸਵੇਰੇ ਤੜਕੇ ਦੋ ਢਾਈ ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਆ।
ਮਤਲਬ ਦੋ ਢਾਈ ਵਜੇ ਦੇ ਕਰੀਬ ਅੰਦਾਜ਼ਾ ਕਿਸ ਤਰ੍ਹਾਂ ਲਗਾਇਆ ਜਾ ਸਕਦਾ ਹੈ? ਕੋਈ ਸੀਸੀ ਫੁਟੇਜ ਜਾਂ ਵੈਸੇ?
ਦੋ ਢਾਈ ਵਜੇ ਉਹ ਸਾਹਮਣੇ ਘਰ ਪੈਂਦਾ ਤੇ ਕਾਲਾ ਨਾਂ ਆ, ਉਹਨੇ ਦੇਖਿਆ ਵੀ ਬੰਦੇ ਫਿਰਦੇ ਆ ਤੇ ਬੰਦੇ ਫਿਰਦੇ ਆ, ਫਿਰ ਨਿੰਮੇ ਨੂੰ ਦੱਸਿਆ, ਨਿੰਮੇ ਨੇ ਫਿਰ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ, ਫਿਰ ਸੱਤ ਅੱਠ ਜਣੇ ਇਕੱਠੇ ਹੋਏ ਆ।
ਅੱਛਾ, ਹਾਂ, ਅੱਛਾ, ਸੱਤ ਅੱਠ ਜਣੇ ਦਾ ਕੋਈ ਟੋਲਾ ਘੁੰਮ ਰਿਹਾ ਸੀਗਾ?
ਹਾਂ, ਤਿੰਨ ਜਣੇ ਸੀਗੇ ਮਹੱਲੇ ਦੇ, ਸੱਤ ਅੱਠ ਜਣੇ ਇਕੱਠੇ ਹੋਏ ਆ।
ਅੱਛਾ, ਤਿੰਨ ਜਣੇ ਸੀ। ਅੱਛਾ, ਮਹੱਲੇ ਦੇ ਸੱਤ ਅੱਠ ਇਕੱਠੇ ਹੋ ਗਏ ਤੇ ਉਹ ਤਿੰਨ ਕੁ ਜਣੇ ਸੀ।
ਇਹਨੇ ਆ ਕੇ ਦੇਖਿਆ, ਆ ਕੇ ਦੇਖਿਆ ਉਹ ਸੱਬਲ ਵਸਾ ਕੇ
ਅਮਰ ਜਿਹਾ ਦਿਖਾਓ ਤਾਂ ਕਿੱਥੇ ਕੀ ਕੀ ਹੋਇਆ ਹੈਗਾ।
ਆ ਜਿਹੜਾ ਗੁਰਦੁਆਰਾ ਸਾਹਿਬ ਦਾ ਸ਼ਟਰ ਆ, ਆਹ ਸੱਬਲਾ ਵਸਾ ਕੇ ਇਹਨੂੰ ਤੋੜਿਆ ਗਿਆ।
ਆ ਬੋਕਸਾ ਵੀ ਦਿਖਾਉਣਾ।
ਤੋੜ ਕੇ ਅੰਦਰੋਂ ਇੱਕ ਪਿੱਤਲ ਦੀ ਗਾਗਰ ਸੀਗੀ,
ਜਰਾ ਦਰਵਾਜ਼ਾ ਖੋਲ੍ਹਣਾ ਜਰਾ।
ਉਹ ਚੱਕੀ ਅੰਦਰੋਂ, ਤੇ ਆਹ ਬਾਕਸ ਆ ਜਿਹੜਾ ਇਹ ਅੰਦਰ ਪਿਆ ਸੀਗਾ,
ਆਹ ਬਾਕਸ ਅਸੀਂ ਚੱਕ ਕੇ ਲਿਆਏ ਆ ਹੁਣ।
ਠੀਕ ਹੈ ਜੀ।
ਤੇ ਇੱਥੇ ਜਿਹੜੀ ਗਾਗਰ ਪਈ ਸੀ ਪਿੱਤਲ ਦੀ,
ਇੱਥੇ ਕਾਫੀ ਵੱਡੀ ਪਿੱਤਲ ਦੀ ਗਾਗਰ ਇੱਕ ਪਈ ਹੁੰਦੀ ਸੀ।
ਹਾਂਜੀ, ਉਹ ਚੱਕ ਕੇ ਲਗਾਏ ਆ।
ਅੱਛਾ,
ਤੇ ਆ ਜਿਹੜਾ ਬੋਕਸਾ ਬਾਹਰ ਪਿਆ ਆ, ਤੇ ਅੰਦਰੋਂ ਬੋਕਸਾ ਚੱਕਿਆ।
ਹਾਂਜੀ,
ਜਦੋਂ ਫਿਰ ਬੰਦੇ ਇਕੱਠੇ ਹੋ ਕੇ ਉਹਨਾਂ ਦੇ ਮਗਰ ਪਏ ਆ, ਤਾਂ ਉਹ ਇੱਧਰ ਪਿੱਛੇ ਪਿੱਛੇ ਦੀ ਹੋ ਕੇ ਤੇ
ਮਤਲਬ ਬੰਦਿਆਂ ਨੇ ਉਹਨਾਂ ਦਾ ਪਿੱਛਾ ਕਰ ਲਿਆ।
ਹਾਂ ਬੰਦਿਆਂ ਦਾ ਪਿੱਛਾ ਕੀਤਾ। ਉਹ ਫਿਰ ਜਦੋਂ ਪਿੱਛੇ ਗਏ ਆ ਤਾਂ ਉਹ ਨੱਠ ਕਮਾਦੀ ਦੇ ਵਿੱਚ ਚਲ ਗਏ।
ਠੀਕ ਹੈ।
ਤੇ ਜਿਹੜਾ ਅੱਗੇ ਜਾ ਕੇ ਆ ਬੋਕਸਾ ਜਿਹੜਾ ਚੱਕ ਕੇ ਲਿਆਂਦਾ, ਇਹ ਵੀ ਜਿਹੜਾ ਪਰੇ ਸਿੱਟਿਆ ਹੋਇਆ ਸੀ,
ਬੁਕਸਾ ਮਤਲਬ ਇੱਥੋਂ ਬਾਹਰ ਕਿਤੇ ਪਰੇ ਸਿੱਟਿਆ ਸੀ।
ਬਾਹਰ ਖੇਤਾਂ 'ਚ ਸਿੱਟਿਆ ਸੀ ਛੱਪੜ ਦੇ ਲਾਗੇ।
ਠੀਕ ਆ, ਅੱਗੇ ਦਿਖਾਓ, ਅੱਗੇ ਕੀ ਹੋਇਆ।
ਤੇ ਤੇ ਅੰਦਰ ਜਿਹੜੀਆਂ
ਠੀਕ ਹੈ, ਅੱਗੇ ਕੀ ਕੀਤਾ ਉਹਨਾਂ ਨੇ?
ਅੰਦਰ ਜਿਹੜੀਆਂ ਗੁਰੂ ਘਰ ਦੀਆਂ ਚਾਬੀਆਂ ਤੇ ਬਾਕੀ ਕਮਰਿਆਂ ਦੀਆਂ ਚਾਬੀਆਂ ਸੀਗੀਆਂ, ਉਹ ਚਾਬੀਆਂ ਜਿਹੜੀਆਂ ਲਿਜਾ ਕੇ ਉਹ ਪਿੱਛੇ ਬੈਕ ਸਾਈਡ ਤੇ ਸ਼ਮਸ਼ਾਨ,
ਅੱਛਾ, ਨਹੀਂ, ਇਹ ਜਿਹੜਾ ਤਾਲਾ ਤੋੜਿਆ ਗਿਆ, ਇੱਥੇ ਤੋੜਿਆ ਗਿਆ ਕਿ ਅੱਗੇ ਜਿਹੜੇ ਹੋਰ ਕਮਰੇ ਆ ਉਹ ਵੀ ਉਹ ਵੀ ਦਿਖਾਓ ਜਰਾ, ਕਿਹੜੇ ਕਿਹੜੇ ਤਾਲੇ ਤੋੜੇ ਗਏ ਆ।
ਉਹ ਵੀ ਉਹ ਵੀ ਤੋੜੇ ਗਏ ਆ, ਉਹ ਵੀ ਤੋੜੇ ਗਏ ਆ।
ਆ ਉੱਧਰ ਵੀ ਤੋੜੇ ਹੋਆ।
ਇਹ ਇਹ ਵੀ ਤਾਲਾ ਇੱਥੇ ਮੇਰੇ ਖਿਆਲ ਇੱਥੇ ਤੇ ਸੀਸੀ ਫੁਟੇਜ ਦੂਜੀ ਲੱਗਾ ਹੋਇਆ ਹੈ ਕੈਮਰਾ।
ਉਹ ਲਾਈਟ ਗਈ ਉਸ ਉਦੋਂ।
ਉਹ ਲਾਈਟ ਗਈ ਹੋਈ ਸੀਗੀ, ਉਹ ਕੈਮਰੇ ਵੀ ਲੱਗਦਾ ਵੀ ਚੈੱਕ ਕਰਾਉਂਦੇ, ਸ਼ਾਇਦ ਬੰਦ ਹੋਏ ਹੋਏ ਆ।
ਅੱਛਾ, ਲਾਈਟ ਗਈ ਦੀ ਵਜ੍ਹਾ ਕਰ।
ਤੇ ਉਹ ਮੁੰਡਾ ਜਿਹੜਾ ਚੈੱਕ ਕਰਦਾ ਸੀ, ਆਹ
ਆ ਵੀ ਜੰਦਾ ਇੱਥੋਂ ਵੀ ਤੋੜਿਆ ਕੋਈ?
ਆ ਆ ਦੱਬਿਆ ਹੋਇਆ ਜਿੰਦਾ ਵੱਢਿਆ ਤੇ ਅੰਦਰ ਵੀ ਅਲਮਾਰੀਆਂ ਖੋਲੀਆਂ,
ਜਿੰਦਾ ਤੋੜਿਆ ਗਿਆ ਤੇ ਅੰਦਰ ਵੀ ਅਲਮਾਰੀਆਂ ਫੋਲੀਆਂ, ਫੋਲਾ ਫਰਾਲੀ ਕੀਤੀ ਆ ਪੂਰੀ ਤਰ੍ਹਾਂ।
ਅੰਦਰ ਵੀ ਖੋਲੀਆਂ ਆ।
ਅੱਗੇ ਹੋਰ ਕੀ ਉਹਨਾਂ ਵੱਲੋਂ ਕੀਤਾ ਗਿਆ,
ਜਿਹੜਾ ਉਹ ਆ
ਦਿਖਾਓ ਤੇ ਜਰਾ ਕੀ ਕੀਤਾ ਆ।
ਆ ਵੀ ਜਿਹੜਾ ਲੋਕ ਆ ਤੋੜਿਆ ਗਿਆ, ਤੋੜ ਕੇ ਅੰਦਰ ਜਿਹੜਾ ਇੱਕ ਰੈਗੂਲੇਟਰ ਲਾ ਕੇ ਲੈ ਗਏ
ਹਾਂ, ਰੈਗੂਲੇਟਰ ਕਾਹਦਾ? ਸਲ ਸਲੰ ਗੈਸ ਸਿਲੰਡਰ।
ਗੈਸ ਸਿਲੰਡਰ ਦਾ। ਹਾਂ,
ਹੋਰ ਕੋਈ ਇੱਥੋਂ ਕੋਈ ਬਰਤਨ ਵਗੈਰਾ, ਕੋਈ ਭਾਂਡੇ
ਬਰਤਨ ਬਰਤਨ ਵੀ ਲੈ ਗਏ ਸੀਗੇ, ਬਾਕੀ ਹਜੇ ਦੇਖਦੇ ਪਏ ਆ ਹੋਰ ਕਿਹੜੀ ਚੀਜ਼ ਗਈ ਆ।
ਕੁਛ ਲੈ ਅਜੇ ਮਤਲਬ ਦੇਖ ਰਹੇ ਹੈਗੇ ਆ। ਠੀਕ,
ਤੇ ਤੇ ਜਿਹੜੀਆਂ ਇਹ ਚਾਬੀਆਂ, ਜਿਹੜੀਆਂ ਗੁਰੂ ਘਰ ਦੀਆਂ ਚਾਬੀਆਂ ਸਾਰੀਆਂ ਪਿੱਛੇ ਬੈਕ ਸਾਈਡ ਤੇ ਪਈਆਂ ਹਜੇ।
ਉਹ ਵੀ ਦਿਖਾਓ ਤੇ ਕਿੱਥੇ ਸਿੱਟੀਆਂ, ਉਹ ਕਿੰਨੀ ਕੁ ਦੂਰੀ ਤੇ ਜਾ ਕੇ ਸਿੱਟੀਆਂ ਉਹਨਾਂ ਨੇ?
ਆ ਜਾਓ, ਆਹ ਪਿੱਛੇ ਬੈਕ ਸਾਈਡ ਤੇ ਇੱਥੋਂ ਉਹਦੇ ਉੱਪਰ ਦੀ ਟੱਪ ਕੇ ਗਏ ਆ।
ਛਾਲ ਮਾਰ ਗਏ ਅਗਲੇ ਪਾਸੇ ਸਾਈਡ।
ਮਤਲਬ ਆ ਜਿਹੜੀ ਦੀਵਾਰ ਸਾਹਮਣੇ ਆ, ਇਹ ਟੱਪ ਕੇ ਗਏ ਹੋਣਗੇ,
ਆਹ ਦੀਵਾਰ ਇੱਥੇ ਇਹਦੇ ਉੱਪਰ ਦੀ ਚੜ੍ਹ ਕੇ ਟੱਪ ਕੇ ਗਏ, ਪੈਰ ਲੱਗੇ
ਟੱਪ ਕੇ ਗਏ ਆ। ਟਾਇਰ ਕਿਹੜੀ ਜਗ੍ਹਾ ਲੱਗੇ?
ਆਹ ਇੱਥੇ ਦੀ ਚੜ੍ਹ ਕੇ ਗਏ,
ਹਾਂਜੀ, ਤੇ ਚਾਬੀਆਂ ਕਿੱਥੇ ਸਿੱਟੀਆਂ ਉਹ ਵੀ ਦਿਖਾਓ ਜਰਾ।
ਚਾਬੀਆਂ ਉਹ ਬੈਕ ਸਾਈਡ
ਕੀ ਕੀ ਸ਼ਮਸ਼ਾਨ ਘਾਟ ਆ ਜਿੱਥੇ ਕਿਹਾ ਜਾਂਦਾ ਆ ਕਿ ਇਹ ਗੁਰਦੁਆਰਾ ਸਾਹਿਬ ਤੋਂ ਉਹ ਦੀਵਾਰ ਨੂੰ ਟੱਪ ਕੇ ਜਿਹੜਾ ਆ ਕਿ ਚਾਬੀਆਂ ਜਿਹੜੀਆਂ ਉਹ ਸ਼ਮਸ਼ਾਨ ਘਾਟ ਵਿੱਚ ਸੁੱਟੀਆਂ। ਆਓ ਦੇਖਦੇ ਹਾਂ ਅੱਗੇ ਜਾ ਕੇ, ਜਾਣਦੇ ਆ ਕਿੱਥੇ ਕਿ ਸਿੱਟੀਆਂ। ਅੱਛਾ,
ਇੱਥੇ ਦੀ ਬਕਸਾ ਲੈ ਕੇ ਉਤਰੇ ਆ।
ਇਹ ਦੀਵਾਰ ਕਿੰਨੀ ਕੁ ਫੁੱਟ ਹੋਏਗੀ ਅੰਦਾਜ਼ਾ?
ਇਹ ਹੈਗੀ ਆ ਸੱਤ ਅੱਠ ਫੁੱਟ
ਦਸ ਫੁੱਟ ਦੇ ਗੇੜ ਹੋਣੀ ਆ।
ਪੂਰੀ ਹੈਗੀ। ਅੱਗੇ ਦਿਖਾਓ ਤੇ ਕਿੱਥੇ ਕੀ ਹੋਇਆ।
ਨਾ ਤਾਂ ਚਾਰ ਦੂਏ ਸਿਲੰਡਰ ਦੇ ਆ, ਇਹ ਸਿਲੰਡਰ ਦੇ ਆ। ਦੋ ਪਏ ਆ ਪਿੱਛੇ ਸਿਲੰਡਰ ਦੇ, ਦੋ ਨਟ ਪਏ ਆ ਜੀ। ਹਾਂ ਦੇ
ਅੱਧੇ ਬੰਦੇ ਇੱਧਰ ਨੂੰ ਚੱਲ ਗਏ, ਫਿਰ ਅੱਧੇ ਇੱਧਰ ਨੂੰ ਚੱਲ ਗਏ।
ਅਸੀਂ ਮੌਕੇ ਤੇ ਦੇਖਿਆ ਉਹਨਾਂ ਨੂੰ ਉੱਥੇ ਛਾਲਾਂ ਮਾਰਦਿਆਂ ਨੂੰ।
ਮੌਕੇ ਤੇ ਅਸੀਂ।
ਤੁਸੀਂ ਮਗਰ ਭੱਜੇ ਸੀਗੇ?
ਹਾਂਜੀ ਹਾਂਜੀ।
ਹਾਂਜੀ, ਮਗਰ ਭੱਜੇ ਆ, ਸਾਡੀ ਪੇਸ਼ ਨਹੀਂ ਗਈ।
ਕਿੰਨੇ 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 ਕੁ ਮੁੰਡੇ ਸੀ, ਕਾਹਦੇ ਤੇ ਸੀ ਉਹ?
ਦੋ ਜਣੇ ਸੀ ਜੀ। ਉਹ ਤੁਰ ਕੇ ਸੀ ਲੱਗਦਾ ਜੀ।
ਤੁਰ ਕੇ ਲਾਏ ਸੀਗੇ।
ਹਾਂਜੀ, ਲੱਗਦਾ ਉਹਨੇ ਕੋਈ ਸਾਧਨ ਤਾਂ ਖੜਾ ਦੇਖਦਾ ਨਹੀਂ ਸੀ।
ਅੱਛਾ, ਤੇ ਪਿੱਛਾ ਕੀਤਾ ਤੇ ਉਹ ਫਿਰ ਨੱਠ ਗਏ।
ਹਾਂਜੀ ਹਾਂਜੀ, ਉਹ ਲੁੱਕ ਗਏ, ਸਾਡੇ ਕੋਲ ਬੈਂਟਰੀ ਹੈ ਨਹੀਂ ਸੀ।
ਉਹਨਾਂ ਨੂੰ ਪਤਾ ਲੱਗ ਗਿਆ ਜਿੱਦਾਂ ਪੈੜਾਂ ਦਾ।
ਹਾਂਜੀ
ਮਤਲਬ ਹੈ ਕਿ ਲਾਈਟ ਗਈ ਹੋਈ ਸੀਗੀ, ਲਾਈਟ ਗਈ ਹੋਈ ਸੀਗੀ ਤੇ ਇਸ ਕਰਕੇ ਜਿਹੜਾ ਉਹਦਾ ਉਹ ਫਾਇਦਾ ਉਠਾ ਲਗੇ।
ਹਾਂਜੀ, ਲਾਈਟ ਗਈ ਹੋਈ ਸੀ। ਹਾਂਜੀ ਹਾਂਜੀ, ਹੈਗਾ ਸਾਡਾ।
ਕਿਉਂਕਿ ਸਾਰੀ ਰਾਤ ਤੇ ਲਾਈਟ ਨਹੀਂ ਆਈ ਹੈਗੀ।
ਤੜਕੇ ਆਈ ਇਦਾਂ।
ਹਾਂਜੀ ਹਾਂਜੀ।
ਉਹ ਇਹਦਾ ਮਤਲਬ ਹੈ ਚੋਰ ਬੜੇ ਸ਼ਾਤਰ ਸੀ, ਉਹਨਾਂ ਨੂੰ ਪਤਾ ਸੀ ਕਿ ਲਾਈਟ ਨਹੀਂ ਆਈ।
ਸਾਰਾ ਪਤਾ ਸੀ ਉਹਨਾਂ ਨੂੰ ਜੀ। ਹਾਂਜੀ, ਦੋ ਜਾਣੇ ਸੀ ਸਾਡੀ ਨਿਗਾਹ ਦੇ ਵਿੱਚ ਆਏ।
ਠੀਕ ਹੈ ਜੀ। ਕਿੰਨੀ ਕੁ ਉਮਰ ਦੇ ਅੰਦਾਜ਼ਾ, ਮੂੰਹ ਬੰਨਿਓ ਸੀ ਜਾਂ ਕਿਸ ਤਰ੍ਹਾਂ?
ਇਹ ਅਸੀਂ ਹਨੇਰੇ 'ਚ ਹੀ ਦੇਖਿਆ ਜੀ, ਏਦਾਂ ਨਹੀਂ ਸਾਨੂੰ ਪਤਾ ਹੈਗਾ ਮੂੰਹ।
ਹਨੇਰੇ 'ਚ ਨਹੀਂ।
ਹਾਂਜੀ, ਪਰ
ਤੁਸੀਂ ਉਹਨਾਂ ਦਾ ਜਦੋਂ ਪਿੱਛਾ ਕਿਸ ਤਰ੍ਹਾਂ ਕੀਤਾ, ਤੁਹਾਨੂੰ ਬਿੜਕ ਆਈ ਜਾਂ?
ਪਿੱਛਾ ਹਾਂਜੀ, ਅਸੀਂ ਇੱਥੋਂ ਦੇਖੇ ਖੜ ਕੇ ਜੀ, ਫਿਰ ਅਸੀਂ ਘੁੰਮ ਕੇ ਗਏ, ਮੁੜ ਮੁੜ ਕੇ ਸਾਨੂੰ ਨਹੀਂ ਲੱਭੇ ਜੀ।
ਅੱਛਾ, ਨਾਂ ਕੀ ਤੁਹਾਡਾ?
ਨਾਮ ਜੀ ਕਮਲ ਆ ਜੀ।
ਕਮਲ ਹੈਗਾ, ਠੀਕ ਹੈ।
ਹਾਂਜੀ।
ਹਾਂਜੀ,
ਐ ਚਾਬੀਆਂ ਪਈਆਂ ਜੀ।
ਆਹ ਚਾਬੀਆਂ ਗੁਰੂ ਘਰ ਦੀਆਂ ਆ, ਦੋ ਹੀ ਗੁੱਛੇ ਪਏ, ਇੱਕ ਉਹ ਪਰੇ ਪਿਆ।
ਇਹ ਜੀ
ਤੇ ਦੋ ਗੁੱਛੇ ਯਾਨੀ ਕਿ ਗੁਰਦੁਆਰਾ ਸਾਹਿਬ ਦੇ ਆ ਜੀ ਚਾਬੀਆਂ ਦੋਨੇ, ਦੋ ਗੁੱਛੇ ਆ ਜੀ।
ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਇਹ।
ਇਹ ਇਹ ਜਿਹੜੀਆਂ ਚਾਬੀਆਂ ਹੈਗੀਆਂ ਆ, ਇਹ ਕਿੱਥੇ ਹੁੰਦੀਆਂ ਆ?
ਇਹ ਗੁਰੂ ਘਰ ਦੇ ਅੰਦਰ ਮਹਾਰਾਜ ਗੁਰੂ ਘਰ ਅੰਦਰ, ਮਹਾਰਾਜ ਅੰਦਰ।
ਮਹਾਰਾਜ ਉੱਥੇ ਹੁੰਦੇ, ਗੁਰੂ ਘਰ ਅੰਦਰ ਹੀ ਹੁੰਦੇ ਆ, ਮਤਲਬ ਮਹਾਰਾਜ ਅੰਦਰ ਹੀ ਹੁੰਦੀਆਂ ਰੱਖੀਆਂ ਆ,
ਅੱਛਾ, ਇਹ ਜਿਹੜੀਆਂ ਚਾਬੀਆਂ ਸੀਗੀਆਂ ਪਹਿਲਾਂ ਉਹਨਾਂ ਨੇ ਮਤਲਬ ਚਾਬੀਆਂ,
ਪਹਿਲਾਂ ਜਿੰਦੇ ਤੋੜ ਕੇ ਅੰਦਰੋਂ ਚਾਬੀਆਂ ਕੱਢੀਆਂ।
ਜਿੰਦੇ ਤੋੜ ਕੇ
ਅੱਛਾ, ਕੋਸ਼ਿਸ਼ ਪਹਿਲਾਂ ਕੀਤੀ ਆ ਕਿ ਪਹਿਲਾਂ ਜੰਦੇ ਤੋੜ ਦੇਣ ਤੇ ਫਿਰ ਚਾਬੀਆਂ ਉਹਨਾਂ ਨੇ ਕੱਢੀਆਂ।
ਹਾਂ, ਅੰਦਰੋਂ ਚਾਬੀਆਂ ਕੱਢ ਲਈਆਂ। ਆ ਜਿੱਧਰ ਦੀ ਨੱਠੇ ਆ ਪੈੜ ਲੱਗੀ ਹੋਈ ਆ
ਔਰ ਆ
ਆਹ ਥੱਲੇ ਨਿਸ਼ਾਨਾ ਮਾਰ ਕੇ ਆਹ ਆਹ ਪੈੜ ਜਾਂਦੀ ਨਾਲ ਨਾਲ, ਉਹ ਦੇਖੋ
ਦੇ ਇੱਦੇ ਆ
ਆ ਕੰਧ ਦੇ ਨਾਲ ਨਾਲ।
ਇਹਦਾ ਨਾਲ ਨਾਲ ਚੱਲ ਗਿਆ, ਪਰੇ ਨੂੰ ਚੱਲ ਗਿਆ, ਫਿਰ ਨਿਕਲ ਗਿਆ।
ਕੰਧ ਦੇ ਨਾਲ ਨਾਲ ਬੈਕ ਸਾਈਡ ਤੇ ਦੀ ਦੌੜੇ ਆ।
ਇਹਦਾ ਪਰਲੀ ਸਾਈਡ ਫਿਰ ਨਾਲ ਚੱਲ ਗਿਆ, ਨਾਲ ਨਾਲ ਕੋਠਿਆਂ ਦੇ ਜਿੱਦਾਂ ਨਾਲ ਦੀ ਨਾਲੇ।
ਇਹਦਾ ਮਤਲਬ ਇੱਥੋਂ ਨੱਠ ਗਏ।
ਹਾਂ,
ਇਹ ਕਿੱਥੋਂ ਤੱਕ ਕੀਤਾ?
ਅਸੀਂ ਜੀ ਇੱਥੇ ਝੋਨੇ 'ਚ ਛਾਲਾਂ ਮਾਰੀਆਂ ਦੋ ਬੰਦਿਆਂ ਨੇ ਜੀ।
ਅੱਛਾ,
ਹਾਂਜੀ, ਇੱਥੇ ਹਨੇਰਾ ਬਹੁਤ ਸੀ, ਦੀਦਾ ਨਹੀਂ, ਇੱਥੇ ਪਰਛਾਵਾਂ ਉਹਨਾਂ ਦਾ ਦਿਖਦਾ ਜੀ, ਉਹ ਉੱਥੇ ਖੜੇ ਲੋ ਪੈਂਦੀ ਸੀ।
ਪਾਣੀ ਕਿਤੇ ਪੰਜਾਬ ਸੀ।
ਠੀਕ ਆ।
ਹਾਂਜੀ, ਤੇ ਇੱਥੋਂ ਅਸੀਂ ਮਾਰੀਆਂ ਛਾਲਾਂ ਦੋ ਜਾਣਿਆਂ ਨੇ, ਮਗਰ ਪਿੱਛਾ ਕੀਤਾ, ਅੱਧੇ ਬੰਦੇ ਸਾਡੇ ਉੱਧਰ ਤੀ ਗਏ ਜਦ ਤੇ ਉਹਨੇ ਘੇਰ।
ਮਤਲਬ ਮਤਲਬ ਚਾਰੇ ਪਾਸੋਂ ਘੇਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਬਾਅਦ ਦੇ ਵਿੱਚ ਉਹ ਉੱਥੇ ਲਾਈਟ ਹੈ ਨਹੀਂ ਸੀ, ਉਹਦੇ ਕਾਰਨ ਉਹਨਾਂ ਨੇ ਫਾਇਦਾ ਉਠਾ ਲਿਆ
ਹਨੇਰੇ ਦਾ ਫਿਰ ਉਠਾਇਆ
ਉਹ
ਹਨੇਰੇ
ਜਦੋਂ ਉਹਨੇ।
ਮਤਲਬ ਤੁਸੀਂ ਜਦੋਂ ਪਿੱਛਾ ਕੀਤਾ, ਹਨੇਰਾ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਪਤਾ ਨਹੀਂ ਲੱਗਾ ਉਹ ਕਿੱਧਰ ਨੂੰ ਘੁੰਮ ਗਏ, ਕਿੱਧਰ ਪਤਾ ਨਹੀਂ ਲੱਗਾ
ਹਾਂਜੀ ਹਾਂਜੀ, ਹਨੇਰਾ ਪਰ ਕਿੱਥੇ, ਹਾਂਜੀ, ਇੱਦਾਂ ਨਹੀਂ ਪਤਾ ਲੱਗਾ।
ਹਾਂਜੀ ਹਾਂਜੀ,
ਹੈਗਾ,
ਹਾਂਜੀ,
ਜਿੱਦਾਂ ਹਨੇਰਾ ਕਰਕੇ ਜਿੱਦਾਂ ਫਿਰ ਪ੍ਰੋਬਲਮ ਆਈ ਆ, ਜੇ ਲਾਈਟ ਹੁੰਦੀ ਫਿਰ ਫੜ ਦੇ ਚਾਂਸ ਹੈਗੇ ਸੀ।
ਤੇ ਹਾਂਜੀ ਹਾਂਜੀ।
ਫਿਰ ਤੜਕੇ ਆ ਜਾਣਾ ਸੀ। ਅੱਛਾ ਡਾਕਟਰ ਸਾਹਿਬ, ਇਹਦੇ ਬਾਰੇ ਦੇ ਵਿੱਚ ਦੇਖੋ, ਜਿਹੜੀ ਇਹ ਚੋਰੀ ਹੋਈ ਹੈਗੀ ਆ, ਇਹਦੇ ਬਾਰੇ ਕੋਈ ਪੁਲਿਸ ਰਿਪੋਰਟ ਕੀਤੀ ਹੈਗੀ ਆ?
ਹਾਂਜੀ, ਪੁਲਿਸ ਰਿਪੋਰਟ ਕਰਿਆ ਸੀ ਤੜਕੇ।
ਅੱਛਾ, ਤੜਕੇ ਕਰਕੇ ਆਏ, ਠੀਕ।
ਹਾਂਜੀ, ਕਰਕੇ ਆਏ ਸੀ।
ਅੱਛਾ, ਤੁਹਾਡਾ ਨਾਮ ਕੀ ਆ?
ਹਾਂ, ਚਾਰ ਪੰਜ ਹਜ਼ਾਰ ਦੇ ਕਹਿੰਦੇ।
ਮੇਰਾ ਨਾਂ ਦਲਵੀਰ ਆ ਜੀ।
ਅੱਛਾ ਦਲਵੀਰ ਜੀ, ਤੁਸੀਂ ਇਹ ਦੱਸੋ, ਜਿਹੜੀ ਦੱਸਿਆ ਜਾ ਰਿਹਾ ਕਿ ਚੋਰੀ ਹੋਈ ਆ, ਚੋਰੀ ਦੇ ਵਿੱਚ ਉਹ ਗਾਗਰ ਲੈ ਕੇ ਗਏ, ਗਾਗਰ ਕਾਹਦੀ ਸੀਗੀ ਉਹ?
ਪਿੱਤਲ ਦੀ ਜੀ।
ਪਿੱਤਲ ਦੀ। ਉਹ ਕਿੰਨੇ ਕੁ ਸਮੇਂ ਤੋਂ ਇੱਥੇ ਪਈ ਸੀ?
ਉਹ ਤਕਰੀਬਨ ਸਾਡੇ ਕੋਲ ਦੋ ਤਿੰਨ ਸਾਲ ਦੀ ਪਈ ਹੈ, ਕਿਸੇ ਦੇ ਘਰ ਦੀ ਸੀ, ਉਹ ਬੰਦੇ ਇੱਥੇ ਦੇ ਗਏ ਸੀ ਸਾਨੂੰ।
ਇੱਥੇ ਦੇ ਗਏ ਸੀਗੇ, ਮਤਲਬ ਹੈ ਕਿ ਸੇਵਾ ਵਜੋਂ।
ਹਾਂਜੀ, ਸੇਵਾ ਵਜੋਂ ਦੇ ਗਏ ਸੀ। ਹਾਂਜੀ,
ਉਹ ਅੰਦਾਜ਼ਨ ਕਿੰਨੇ ਕੁ ਦੀ ਹੋ ਸਕਦੀ ਆ?
ਵੱਧ ਤੋਂ ਵੱਧ ਚਾਰ ਜਾਂ ਪੰਜ ਹਜ਼ਾਰ ਰੁਪਏ ਦੀ ਹੈ ਜੀ ਬਸ।
ਅੱਛਾ, ਤੇ ਉਹ ਜਿਹੜੀ ਗਾਗਰ ਸੀਗੀ, ਗਾਗਰ ਨੂੰ ਚੁੱਕ ਕੇ ਲੈ ਗਏ ਹੈਗੇ ਆ।
ਹਾਂਜੀ ਹਾਂਜੀ,
ਤੇ ਇਹ ਤੁਸੀਂ ਦੱਸਿਆ ਹੈਗਾ ਕਿ ਜਿਹੜਾ ਸਪੀਕਰ, ਸੋਰੀ, ਬੋਕਸਾ
ਬੌਕਸਾ ਸੀ, ਬੌਕਸਾ।
ਬਕਸਾ ਸੀ। ਹਾਂਜੀ
ਸੀਗਾ, ਬੋਕਸਾ ਫਿਰ ਇਹ ਕਿਹੜੇ ਖੇਤਾਂ ਦੇ ਵਿੱਚ ਸੀ?
ਹਾਂਜੀ ਹਾਂਜੀ।
ਖੇਤਾਂ 'ਚ ਛੱਪੜ ਦੇ ਲਾਗੇ ਆ ਛੱਪੜ ਪੈਂਦਾ, ਜਿੱਦਾਂ ਬੈਕ ਸਾਈਡ ਤੇ ਦੀ ਨੱਠੇ ਆ ਨਾ, ਜਦ
ਨਹੀਂ, ਉਹ ਛੱਪੜਾ ਲਾਗੇ ਜਾਂਦਿਆਂ ਨੂੰ, ਮਤਲਬ ਔੜ ਜਾਂਦਿਆਂ ਨੂੰ ਛੱਪੜ ਨਹੀਂ ਆਉਂਦਾ ਜਿੱਦਾਂ,
ਅੱਛਾ, ਜਦੋਂ ਉਹਨਾਂ ਦਾ ਪਿੱਛਾ ਕੀਤਾ,
ਉਹਨਾਂ ਨੂੰ ਪਤਾ ਲੱਗਾ ਵੀ ਮਗਰ ਬੰਦੇ ਸਾਡੇ ਪੈ ਗਏ ਆ,
ਹਾਂਜੀ, ਪਿੱਛਾ ਕੀਤਾ।
ਹਾਂ,
ਬਕਸਾ ਭਾਰਾ ਹੋਣ ਦੇ ਕਾਰਨ ਸੱਟ ਕੇ ਨੱਠ ਗਏ,
ਸਿੱਟ ਕੇ ਨੱਠ ਗਿਆ। ਤੇ ਪਿੱਤਲ ਦੀ ਗਾਗਰ ਜਿਹੜੀ ਆ
ਉਹ ਲੈ ਗਏ ਹੱਥ 'ਚ ਫੜ
ਉਹ ਲੈ ਗਏ।
ਉਹ ਉਹ ਜਿਹੜੀ ਆ ਕਿ ਉਹ
ਕੇ। ਅਸੀਂ ਲੱਭਦੇ ਸੀ ਦਾ ਮਤਲਬ ਸਮਾਨ ਵੀ ਕਿਤੇ ਰੱਖ ਕੇ ਨਾ ਚਲੋ, ਉਹ ਡਰਦੇ।
ਕਹਿਣ ਦਾ ਮਤਲਬ ਹੈ ਜੇਕਰ ਅਗਰ ਪਿੱਛਾ ਨਾ ਕੀਤਾ ਜਾਂਦਾ ਜਾਂ ਨਾ ਕੀਤਾ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ।
ਬਿਲਕੁਲ ਹੋ ਸਕਦਾ। ਇਹ ਸਾਰਾ ਲਾਈਟ ਜਾਣ ਦੀ ਵਜ੍ਹਾ ਦੇ ਕਾਰਨ ਹੀ ਹੋਇਆ, ਕਿਉਂਕਿ ਸਾਹਮਣੇ ਉਹ ਜਦੋਂ ਲਾਈਟ ਗ- ਗਈ ਸੀ, ਪਤਾ ਨਹੀਂ ਲੱਗਾ, ਨਹੀਂ ਤਾਂ ਬੰਦੇ ਜਾਗਦੇ ਪਏ ਸੀ। ਜਦੋਂ ਬਾਹਰ ਨਿਕਲੇ, ਉਹਨੇ ਦੇਖਿਆ ਵੀ ਪਿੱਛੇ ਬੰਦੇ ਫਿਰਦੇ ਆ ਗੁਰਦੁਆਰੇ ਦੇ ਵਿੱਚ।
ਮਤਲਬ ਇਹ ਹੋ ਗਿਆ ਕਿ ਨੇਰੇ ਦਾ ਫਾਇਦਾ ਉਠਾ ਗਏ।
ਦਾ ਫਾਇਦਾ।
ਦੂਸਰੇ ਨੰਬਰ ਤੇ ਅਗਰ ਲਾਈਟ ਹੁੰਦੀ ਤਾਂ ਹੋ ਸਕਦਾ ਬੰਦੇ ਫੜੇ ਫੜ ਹੋ ਜਾਂਦੇ, ਤੇ ਇਸ ਕਰਕੇ ਜਦੋਂ ਬੰਦਿਆਂ ਨੇ ਪਿੱਛਾ ਕੀਤਾ ਤਾਂ ਉਹਨਾਂ ਦਾ ਹੱਥ ਜਿਹੜਾ ਗਾਗਰ ਤੱਕ ਹੀ ਸੀਮਿਤ ਰਹਿ ਗਿਆ। ਠੀਕ ਹੈ। ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।